ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੂੰ ਯਾਰ ਮਰਾ ਮਰਾ ਆਈਡੀਆ ਬਰਾਬਰ ਕਰਿਆ ਕਰੀ ਅੱਜ ਬੜਾ ਅਫਸੋਸ ਹੋਇਆ ਹਰ ਮੈਂਬਰ ਇਹ ਗੌਰਵ ਮਹਿਸੂਸ ਕਰਦਾ ਹੈ ਕਿ ਮੈਂ ਉਸ ਸੰਸਥਾ ਦਾ ਮੈਂਬਰ ਹੈ ਜਿਹੜੀ ਸੰਸਥਾ ਕੌਮ ਦੀ ਪਾਰਲੀਮੈਂਟ ਵਜੋਂ ਚੱਲੀ ਜਾਂਦੀ ਹੈ ਹਰ ਮੈਂਬਰ ਇਹ ਮਹਿਸੂਸ ਕਰਦਾ ਹੈ ਕਿ ਸ਼੍ਰੋਮਣੀ ਗੁਰਦਵਾਰਾ ਪ੍ਰੰਧਕ ਕਮੇਟੀ ਦੇ ਕਿਤੇ ਗੁਰਮਤ ਦਾ ਕਾਹਨ ਹੋਵੇ ਕਿਤੇ ਮर्याਦਾ ਦੀ ਗੱਲ ਆਵੇ ਜਾਂ ਸਾਡੀ ਕੋਈ ਚਿੰਤਾ ਹੋਵੇ ਤੇ ਸਾਰੇ ਬੈਠ ਕੇ ਅਸੀਂ 밀 بیٹھ ਕੇ ਸੰਵਾਦ ਕਰੀਏ ਕਿ ਗੁਰੂ ਨਾਨਕ ਸਾਹਿਬ ਨੇ ਸਾਨੂੰ ਇਹ ਰੀਤ ਦਿੱਤੀ ਹੈ ਕਿ ਗੁਰਮਖ ਪੈਸੋ ਸਫਾ ਵਿਛਾਏ ਦੇ ਮਾਹਾਵ ਅਨੁਸਾਰ ਅਸੀਂ ਸਮਾਦ ਕਰ ਸਕੀਏ ਅਸੀਂ ਇਸੇ ਕਰਕੇ ਅਜੰਡੇ ਵਿੱਚ ਮਤਾ ਲਿਆਉਣ ਵਾਸਤੇ ਕੁਝ ਦਿਨ ਪਹਿਲਾਂ ਅਸੀਂ ਇੱਕ ਮਤਾ ਭੇਜਿਆ ਜਿਹਦੇ ਉੱਤੇ ਕੇਵਲ 42 ਮੈਂਬਰ ਨਹੀਂ ਅੱਜ ਵੱਖਰੀ ਗੱਲ ਹੈ ਕਿ ਮੈਂਬਰ ਉੱਥੇ ਚਾਪਲੂਸੀ ਕਰ ਰਹੇ ਸੀ ਲੇਕਿਨ ਬਹੁਤਾਂ ਮੈਂਬਰ ਕਹਿ ਰਹੇ ਸੀ ਜੋ ਹੋਇਆ ਗਲਤ ਹੋਇਆ ਈਵਨ ਚੀਫ ਸਕੱਟਰੀ ਨੇ ਕਿਹਾ ਜੋ ਹੋਇਆ ਗਲਤ ਹੋਇਆ ਪ੍ਰਧਾਨ ਪ੍ਰਧਾਨ ਨੇ ਕਿਹਾ ਜੋ ਹੋਇਆ ਗਲਤ ਹੋਇਆ ਮੈਂ ਪੁੱਛਦੀ ਆ ਕਿ ਪ੍ਰਧਾਨ ਜੀ ਨੇ ਕਿਹੜੀ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੱਤਾ ਸੀ ਕੀ ਉਹ ਅੱਜ ਨੈਤਿਕਤਾ ਬਹਾਲ ਹੋ ਗਈ ਜਿਹੜੀ ਨੈਤਿਕਤਾ ਉਦੋਂ ਇਨਨਸ ਚੋਟ ਵੱਜੀ ਸੀ ਛੱਟ ਵੱਜੀ ਸੀ ਉਹ ਅੱਜ ਨੈਤਿਕਤਾ ਬਹਾਲ ਹੋ ਗਈ ਮੈਂ ਤੇ ਸਮਝਦੀ ਸੀ ਕਿ ਸ਼ਾਇਦ ਪ੍ਰਧਾਨ ਸਾਹਿਬ ਵਾਪਸ ਆ ਕੇ ਆਪਣੀ ਨੈਤਿਕਤਾ ਨੂੰ ਦਿਖਾਉਣਗੇ ਪਰ ਅੱਜ ਦੁੱਖ ਹੋਇਆ ਕਿ ਅਸੀਂ ਮਤਾ ਜਿਹੜਾ ਪਹਿਲਾਂ ਦਿੱਤਾ ਸੀ ਵੀ ਉਹਨੂੰ ਮਤੇ ਵਿੱਚ ਸ਼ਾਮਲ ਕੀਤਾ ਜਾਵੇ ਇੱਕ ਇੱਕ ਵਿਅਕਤੀ ਵੀ ਸਿਧਾਂਤ ਦੀ ਗੱਲ ਕਰੇ ਨਾ ਇੱਕ ਮੈਂਬਰ ਵੀ ਗੁਰਮਤ ਦੀ ਗੱਲ ਕਰੇ ਨਿਜਮਾ ਦੀ ਗੱਲ ਕਰੇ ਤਾਂ ਉਹਨੂੰ ਸੁਣਨਾ ਚਾਹੀਦਾ ਹੈ ਉਹਦੀ ਵਿਚਾਰ ਲੈਣੀ ਚਾਹੀਦੀ ਅਸੀਂ ਇੱਕੋ ਗੱਲ ਮੰਗੀ ਕਿਰਨਜੋਤ ਜੀ ਖੜੀ ਹੋਈ ਕਿ ਅਸੀਂ ਮਤਾ ਜਿਹੜਾ ਉਹ ਕਿੱਥੇ ਹੈ ਕਹਿੰਦੇ ਜੀ ਲਿਆਵਾਂਗੇ ਲੇਕਨ ਨਹੀਂ ਲਿਆਂਦਾ ਜਦੋਂ ਅਸੀਂ ਥੋੜਾ ਖੜੇ ਹੋ ਕੇ ਕਿਹਾ ਕਿ ਮਤਾ ਜਿਹੜਾ ਉਹ ਚਰਚਾ ਹੀ ਕਰਨੀ ਹੈ ਜਿਹੜੇ ਮੈਂਬਰ ਨਹੀਂ ਸ਼ਾਮਲ ਹੋਣਗੇ ਨਾ ਹੋਣ ਜਿਹੜੇ ਇਹਦੇ ਵਿਰੋਧ ਵਿੱਚ ਹੋਣਗੇ ਵਿਰੋਧ ਚ ਹੋ ਜਾਣ ਜਿਹੜੇ ਹੱਕ ਚ ਹੋਣਗੇ ਹੱਕ ਚ ਹੋ ਜਾਣ ਪ੍ਰਧਾਨ ਜੀ ਤੁਸੀਂ ਦੱਸੋ ਮੈਂ ਉੱਠ ਕੇ ਕਹਾਂ ਪ੍ਰਧਾਨ ਜੀ ਤੁਸੀਂ ਦੱਸੋ ਕੀ ਤੁਸੀਂ ਜਿਹੜੇ ਮਤੇ ਅਸੀਂ ਰੱਦ ਕਰਾਉਣ ਲਈ ਲੈਂਦੇ ਐ ਤੁਸੀਂ ਇਹਦੇ ਹੱਕ ਚ ਹੈਗੇ ਹੋ ਜੇ ਹੱਕ ਚ ਤਾਂ ਵੀ ਦੱਸੋ ਅਸੀਂ ਮੰਨ ਲਾਗੇ ਗੁਰਗਾਂ ਸਾਹਿਬ ਦੀ ਜੂਰੀ ਵਿੱਚ ਪਰ ਤਕਲੀਫ ਇਸ ਗੱਲ ਦੀ ਹੋਈ ਕਿ ਇਸ ਦਾ ਸਿਖਾ ਕੇ ਲਗਾਏ ਸੀ ਮੈਂਬਰਾਂ ਨੂੰ ਕਿ ਉਹ ਸਾਰੇ ਮੈਂਬਰ ਘੇਰਾ ਇਦਾਂ ਪਾ ਲਿਆ ਕਿ ਬੀਬੀ ਕਿਰਨਜੋਤ ਕੌਰ ਜੀ ਜੋ ਖੜੇ ਹੋਏ ਮਾਈਕ ਹੀ ਚੋੱਕ ਕੇ ਲਾਗੇ ਗੱਲ ਹੀ ਨਹੀਂ ਕਰ ਦਿੱਤੀ ਦੁੱਖ ਦੀ ਗੱਲ ਇਹ ਹੈ ਕਿ ਅਸੀਂ ਹੁਣ ਜਾ ਕੇ ਕਿੱਥੇ ਬੋਲੀਏ ਕਿ ਅਸੀਂ ਵੀ ਉਹਨਾਂ ਲੋਕਾਂ ਚ ਜਾ ਕੇ ਬੈਠੀਏ ੱੱਕੇ ਮਾਰਨ ਜਿੱਥੇ ਅਸੀਂ ਰੋਸ ਤਾਂ ਬੇਚਲ ਰਹੇ ਆ ਸਿੱਖ ਪੰਥ ਸਾਰਾ ਹੀ ਦੁਨੀਆ ਭਰ ਚ ਤਰਾ ਤਰਾ ਕਰ ਰਿਹਾ ਹੈ ਦੁਨੀਆ ਭਰ ਚ ਇਹਨਾਂ ਨੂੰ ਲਾਂਹਤਾ ਪਾ ਰਿਹਾ ਅਸੀਂ ਵੀ ਭਾਗੀਵਾਲ ਵਿੱਚ ਹੀ ਆ ਸਾਡਾ ਵੀ ਇਤਿਹਾਸ ਕਾਲਾ ਇਤਿਹਾਸ ਲਿਖਿਆ ਜਾਣਾ ਸਾਨੂੰ ਚਿੰਤਾ ਇਸ ਗੱਲ ਦੀ ਹੈ ਸੋ ਮੈਂ ਸਮਝਦੀ ਆ ਕਿ ਅੱਜ ਇਹਨਾਂ ਨੇ ਬੜੀ ਇੱਕ ਤੇ ਬਦਸਲੂਕੀ ਕੀਤੀ ਅਸੀਂ ਬੜੇ ਨਿਮਰਤਾ ਨਾਲ ਉੱਠ ਕੇ ਮਤਾ ਪਾਸ ਕਰ ਕੇ ਕਹਿਣ ਲੱਗੇ ਸੀ ਚਰਚਾ ਕਰੋ ਜੇਕਰ ਉਹਨਾਂ ਸੁਣਵਾਈ ਨਹੀਂ ਕੀਤੀ ਪ੍ਰਧਾਨ ਜੀ ਨੇ ਇੱਕਦਮ ਸਾਰੇ ਮਤੇ ਪੜਨੇ ਸ਼ੁਰੂ ਕਰਤੇ ਸੀ ਫੇਰ ਵੀ ਸੁਣੇ ਅਸੀਂ ਕਿਹਾ ਕੋਈ ਗੱਲ ਨਹੀਂ ਜੀ ਤੁਸੀਂ ਮਤੇ ਪੜੋ ਅਸੀਂ ਸੁਣਾਂਗੇ ਅਸੀਂ ਕੱਲਾ ਕੱਲਾ ਮਤਾ ਸੁਣਿਆ ਪੂਰੇ ਬਜਟ ਨੂੰ ਕਿਹਾ ਸਰਬ ਸੰਮਤੀ ਦੇ ਪ੍ਰਵਾਨ ਲੇਕਿਨ ਅਸੀਂ ਅੱਜ ਇਹ ਮਹਿਸੂਸ ਕੀਤਾ ਕਿ ਜੇ ਇਸ ਤਰ੍ਹਾਂ ਇਹਨਾਂ ਨੇ ਨਹੀਂ ਚਰਚਾ ਕਰਨੀ ਅਸੀਂ ਸਪੈਸ਼ਲ اجلاس ਦੀ ਮੰਗ ਕਰਦੇ ਆ ਜੇ ਇਹ ਨਹੀਂ ਬੁਲਾਉਣਗੇ 15 ਦਿਨਾਂ ਚ ਫਿਰ ਅਸੀਂ ਆਪ 15 ਦਿਨਾਂ ਦਾ ਟਾਈਮ ਦੇ ਕੇ ਅਸੀਂ ਆਪਣਾ اجلاس ਆਪ ਕਰਾਂਗੇ ਅੱਜ ਕਿੰਨੇ ਮੈਂਬਰ ਨੂੰ ਮੰਗੋ ਸਾਰੇ ਮੈਂਬਰਾਂ ਦੇ ਦੇਖੋ ਖੜੀ ਤਾਂ ਜੀ ਜੋ ਐਟ ਬਿਹੇਵੀਅਰ ਕੀਤਾ ਗਿਆ ਤੁਹਾਡੇ ਮੈਂਬਰਾਂ ਦਾ ਬੜਾ ਹੀ ਨਿੰਦਾਯੋਗ ਜੀ ਸ਼੍ਰੀ ਅਕਾਤਰ ਸਾਹਿਬ ਦੇ ਤੇ ਸ਼ਿਕਾਇਤ ਜੋਗ ਹੈ ਜੀ ਸ਼੍ਰੀ ਅਕਾਤਰ ਸਾਹਿਬ ਦੇ ਤੇ ਨ ਧਜੀਆਂ ਉਡਾਈਆਂ ਪਈਆਂ ਸ਼੍ਰੀ ਅਕਾਤਰ ਸਾਹਿਬ ਦਾ ਜਥੇਦਾਰ ਤੇ ਇੱਥੇ ਆਇਆ ਹੀ ਨਹੀਂ ਸਿੰਘ ਸਾਹਿਬ ਇਹ ਕਹਿੰਦੇ ਇਹਨਾਂ ਨੇ ਲਾਇਆ ਸਿੰਘ ਸਾਹਿਬ ਹੈਡ ਗ੍ਰੰਥੀ ਰੀ ਤੇ ਆਏ ਇੱਥੇ ਹੈ ਕੌਣ ਸੀ ਦੱਸੋ ਜਿਹੜੇ ਆਪ ਵੀ ਨੇ ਹਾਜ਼ਰ ਹੋ ਰਹੇ ਕਿਉਂਕਿ ਉਹਨਾਂ ਨੂੰ ਪਤਾ ਕਿ ਜੋ ਗਜ ਹੋਇਆ ਗਲਤ ਹੋਇਆ ਜੇ ਸ਼੍ਰੋਮਣੀ ਕਮੇਟੀ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਨਿਜਮਾ ਦੀ ਪਾਲਣਾ ਨਹੀਂ ਕਰੇਗੀ ਤੇ ਕੌਣ ਕਰੇਗਾ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਧਾਂਤਾਂ ਦਾ ਕਤਲ ਕਰੇਗੀ ਤੇ ਕੌਣ ਇਹਦੀ ਪਾਲਣਾ ਕਰੇਗਾ ਜੋ ਸਰਬਉੱਚ ਦਾ ਸ਼੍ਰੀ ਅਕਾਲ ਪੁਰਖ ਸਾਹਿਬ ਦੀ ਪ੍ਰਭੂਸਤਾ ਉਹਦੇ ਸਿਧਾਂਤ ਉਹਦੀ ਮਰਿਆਦਾ ਦਾ ਕਤਲ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਸਟੋਡੀਅਨ ਹੈ ਇਹੀ ਕਰੇਗੀ ਤੇ ਪਾਲਣਾ ਕੌਣ ਕਰੇਗਾ ਬਸ ਧੋਖਾ ਸਭ ਤੋਂ ਜਥੇਦਾਰ ਨੂੰ ਲੈ ਕੇ ਮਤਾ ਲਿਆਂਦਾ ਜਾਣਾ ਉਹ ਲਿਆਂਦਾ ਵੀ ਮਤਾ ਕਿ ਉਹ ਮਤਾ ਪ੍ਰਮਾਣਨ ਕਰਵਾ ਕਰਨ ਦੇ ਯੋਗ ਹੈ ਤਾਂ ਕੋਈ ਮਤਾ ਨਹੀਂ ਲੈਂਦਾ ਕੋਈ ਮਤਾ ਨਹੀਂ ਲੈਂਦਾ ਨਾ ਨਾ ਇਹ ਦੇਖਿਆ ਵਿਧਾਨ ਬਣਾਵਾਂਗੇ ਇਹਦਾ ਕਈ ਕਮੇਟੀਆਂ ਬਣੀਆਂ ਜੀ ਕਮੇਟੀ ਬਣਾਵਾਂਗੇ ਵਿਧਾਨ ਬਣਾਵਾਂਗੇ ਤੇ ਸਾਨੂੰ ਵੀ ਪਤਾ ਹੈ ਉਹਦੇ ਪਹਿਲਾਂ ਵੀ ਆਇਆ ਵਿਧਾਨਤੀ ਸਾਹਿਬ ਨੇ ਵੀ ਦਿੱਤਾ ਸੀ ਪਹਿਲਾਂ ਵੀ ਆਇਆ ਸੀ ਸੋ ਉਹ ਗੱਲ ਛੱਡੋ ਜਿਹੜੇ ਲਾਏ ਸੀ ਉਹਨਾਂ ਨੂੰ ਬਿਆਪਤ ਕੀਤਾ ਗਿਆ ਉਹਨਾਂ ਨੂੰ ਇੰਨਾ ਤੁਸੀਂ ਕਿਰਦਾਰ ਖੁਸ਼ੀ ਕੀਤੀ ਗਈ ਪਰਿਵਾਰਾਂ ਦੀ ਤਬਾਹ ਕਰਕੇ ਰੱਖ ਦਿੱਤਾ ਉਹਨਾਂ ਦੇ ਕੌਣ ਜ਼ਿੰਮੇਵਾਰ ਹੈ ਇੱਕ ਸੈਂਕੜੇ ਸਾਲ ਤੋਂ ਰੋਸ ਦਾ ਨਾ ਦਿੱਤਾ ਜਾ ਰਿਹਾ ਹਰ ਸਿੱਖ ਅੱਜ ਰੋਸ ਵਿੱਚ ਹੈ ਹਰ ਸਿੱਖ ਉਹ ਵੀ ਸਿੱਖ ਨਹੀਂ ਉਹ ਪੰਥਕ ਨੇ ਉਹ ਪੰਥਰੀ ਸ਼ਕਤੀ ਨੇ ਸਾਰੇ ਤੇ ਜਿਹ ਅਸਲੀ ਰੋਸ ਕਰ ਰਹੇ ਹੈ ਜੀ ਇਹ ਤਾਂ ਮਤੇ ਹੀ ਸਾਡਾ ਹੈ ਉਹ ਬਾਹਰ ਕਰ ਰਹੇ ਹੈ ਉਹ ਸਾਡੀ ਸਪੋਰਟ ਕਰ ਰਹੇ ਹੈ ਉਹ ਬਾਹਰ ਉਹ ਸਾਡੇ ਮਤੇ ਹੀ ਸਪੋਰਟ ਕਰ ਰਹੇ ਹੈ ਕਿਉਂਕਿ ਸਾਰੀ ਕਾਮ ਜਿਹੜੀ ਹੈ ਨਾ ਉਹ ਚਿੰਤਤ ਹੈ ਦੇਸ਼ ਵਿੱਚ ਤੇ ਵਿਦੇਸ਼ ਵਿੱਚ ਜਿੱਥੇ ਬੈਠੇ ਹੈ ਕਾਮ ਚਿੰਤਤ ਹੈ ਕਿ ਐਡੀ ਵੱਡੀ ਸੰਸਥਾ ਦਾ ਘਾਨ ਹੋ ਜੇ ਔਰ ਸ਼੍ਰੀ ਕਾਤਾ ਸਾਈ ਸਰਪਚਤਾ ਦਾ ਐਡਾ ਵੱਡਾ ਨੁਕਸਾਨ ਹੋ ਜੇ ਉਹਦੀ ਮਾਨ ਮਰਿਆਦਾ ਤੇ ਅੱਜ ਸੱਟ ਮੱਜੀ ਹੈ ਮੈਂ ਸਭੀ ਦੇ ਪ੍ਰਧਾਨ ਨੂੰ ਅੱਜ ਕੋਈ ਹੱਕ ਨਹੀਂ ਪ੍ਰਧਾਨਖੋਣ ਦਾ